ਰੋਲ ਇਹਦੇ ਵਿੱਚ 39 ਨੰਬਰ ਮੁਕੱਦਮੇ ਦੇ ਵਿੱਚ ਨੋਮੀਨੇਟਡ ਅਕਿਊਜ਼ਡ ਹੈ ਇੱਕ।
ਕੀਤਾ ਜਾ ਰਿਹਾ ਉਹਦਾ ਜੀ?
ਹੁਣ ਇਹਨੂੰ ਜੀ ਕੋਰਟ ਵਿੱਚ ਪੇਸ਼ ਕਰਕੇ ਅਗਲੀ ਇਨਵੈਸਟੀਗੇਸ਼ਨ ਸਾਰੀ ਕੀਤੀ ਜਾਊਗੀ ਰਿਮਾਂਡ ਲੈ ਕੇ।
ਕੀ ਹੋਈ ਉਹਦੇ ਕੋਲ?
ਨਹੀਂ, ਹਾਲੇ ਜੇ ਪੁੱਛਗਿੱਛ ਕਰ ਰਹੇ ਹਾਂ ਜੀ, ਜੋ ਆਊਗਾ ਸਾਹਮਣੇ ਫਿਰ ਤੁਹਾਨੂੰ ਦੱਸਾਂਗੇ ਕੋਰਟ ਤੋਂ ਰਿਮਾਂਡ ਲੈ ਕੇ।
ਇਹ ਕਿਹਦਾ ਸਾਥੀ ਸੀ ਇਹ?
ਹਾਂਜੀ।
ਕਿਹਦਾ ਸਾਥੀ ਸੀ ਇਹ?
ਇਹ 39 ਨੰਬਰ ਮੁਕੱਦਮੇ ਦੇ ਵਿੱਚ ਜਿਹੜਾ ਕੇਸ ਆ, ਜਿਹਦੇ ਵਿੱਚ ਥਾਣੇ ajnala ਉੱਤੇ ਹਮਲਾ ਹੋਇਆ, ਅੰਮ੍ਰਿਤਪਾਲ ਵਾਲਾ ਕੇਸ, ਉਹਦੇ ਵਿੱਚ ਇਨਵੋਲਵਡ ਹੈ।
ਅੰਮ੍ਰਿਤਪਾਲ ਦੇ ਇੱਕ ਹੋਰ ਸਾਥੀ, ਜਿਸ ਦਾ ਨਾਮ ਕੁਲਵੰਤ ਸਿੰਘ ਦੱਸਿਆ ਜਾ ਰਿਹਾ ਹੈ, ਉਸ ਦੀ ਗ੍ਰਿਫਤਾਰੀ ਕਰ ਲਈ ਗਈ ਹੈ। ਦੱਸਿਆ ਹੀ ਜਾ ਰਿਹਾ ਹੈ ਕਿ ਉਸ ਨੂੰ ajnala ਦੇ ਕੋਰਟ ਵਿੱਚ ਪੇਸ਼ ਕੀਤਾ ਗਿਆ ਹੈ, ਜਿੱਥੇ 4 ਦਿਨ ਦਾ ਰਿਮਾਂਡ ਮਿਲ ਗਿਆ ਹੈ। ajnala ਪੁਲਿਸ ਸਟੇਸ਼ਨ ਉੱਤੇ 23 ਫਰਵਰੀ ਨੂੰ ਵਾਰਿਸ ਪੰਜਾਬ ਦੇ ਪ੍ਰਧਾਨ ਅੰਮ੍ਰਿਤਪਾਲ ਸਿੰਘ ਨੇ ਆਪਣੇ ਸਮਰਥਕਾਂ ਦੇ ਨਾਲ ਮਿਲ ਕੇ ਪੁਲਿਸ ਸਟੇਸ਼ਨ ਨੂੰ ਘੇਰ ਲਿਆ ਸੀ। ਇਸ ਮਾਮਲੇ ਦੇ ਵਿੱਚ FIR number 39 ਦਰਜ ਹੈ। ਪੁਲਿਸ ਨੇ ਇਸੀ ਮਾਮਲੇ ਦੇ ਵਿੱਚ ਅੰਮ੍ਰਿਤਪਾਲ ਸਿੰਘ ਨੂੰ ਗ੍ਰਿਫਤਾਰ ਕਰਕੇ NSA ਲਗਾ ਕੇ ਡਿਬਰੂਗੜ੍ਹ ਜੇਲ੍ਹ ਵਿੱਚ ਭੇਜ ਦਿੱਤਾ ਸੀ। ਉੱਥੇ ਹੀ ਉਸ ਦੇ ਹੋਰ 9 ਸਾਥੀ ਵੀ ਡਿਬਰੂਗੜ੍ਹ ਜੇਲ੍ਹ ਵਿੱਚ ਹੀ ਬੰਦ ਨੇ। ਹਾਲਾਂਕਿ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਉਹਨਾਂ ਵੱਲੋਂ ਲਗਾਈ ਗਈ ਐਪਲੀਕੇਸ਼ਨ ਨੂੰ ਵੀ ਰਿਜੈਕਟ ਕਰ ਦਿੱਤਾ ਹੈ। ਇਸੇ ਵਿਚਾਲੇ ਹੁਣ amritsar ਦੇ ਦਿਹਾਤੀ ਪੁਲਿਸ ਨੇ ਸੰਗਰੂਰ ਤੋਂ ਅਜੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਹੈ। ਫਿਲਹਾਲ ਉਸ ਨੂੰ ਵੀ ਹਿਰਾਸਤ ਵਿੱਚ ਲੈ ਕੇ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਜਲਦ ਹੀ ajnala ਕੋਰਟ ਵਿੱਚ ਉਸ ਨੂੰ ਪੇਸ਼ ਕੀਤਾ ਜਾਵੇਗਾ।
ਕਿਸ ਤਰ੍ਹਾਂ ਫੜਿਆ ਗਿਆ, ਕਿਹੜੇ ਕੇਸ ਫੜਿਆ ਗਿਆ?
ਕੁਲਵੰਤ ਸਿੰਘ ਨਾਂ ਦਾ ਵਿਅਕਤੀ ਆ, ਮੁਕਤਸਰ ਜ਼ਿਲ੍ਹੇ ਨਾਲ ਸੰਬੰਧਿਤ ਆਸਾ ਬੁੱਟਰ ਪਿੰਡ ਦਾ, ਤੇ 39 ਨੰਬਰ FIR ਆ ਅਜਨਾਲੇ ਥਾਣੇ ਵਿੱਚ ਰਜਿਸਟਰ, ਉਹਦੇ ਵਿੱਚ ਫੜਿਆ ਗਿਆ ਜੀ।
ਇਹਨੂੰ ਕਿਸ ਤਰ੍ਹਾਂ ਫੜਿਆ ਗਿਆ, ਕੀ ਸੀਗਾ ਇਹਦਾ ਰੋਲ, ਕੀ ਸੀ ਇਹਦਾ?
ਰੋਲ ਇਹਦੇ ਵਿੱਚ 39 ਨੰਬਰ ਮੁਕੱਦਮੇ ਦੇ ਵਿੱਚ ਨੋਮੀਨੇਟਡ ਅਕਿਊਜ਼ਡ ਹੈ ਇੱਕ, ਜਿਹਦੀ ਪੁਲਿਸ ਭਾਲ ਕਰ ਰਹੀ ਸੀ ਤੇ ਜਿਹਨੂੰ ਕੱਲ੍ਹ ਗ੍ਰਿਫਤਾਰ ਕਰ ਲਿਆ ਗਿਆ।
ਹੁਣ ਕੀ ਕੀਤਾ ਜਾ ਰਿਹਾ ਉਹਦਾ ਜੀ?
ਹੁਣ ਇਹਨੂੰ ਜੀ ਕੋਰਟ ਵਿੱਚ ਪੇਸ਼ ਕਰਕੇ ਅਗਲੀ ਇਨਵੈਸਟੀਗੇਸ਼ਨ ਸਾਰੀ ਕੀਤੀ ਜਾਊਗੀ ਰਿਮਾਂਡ ਲੈ ਕੇ।
ਹੁਣ ਤੱਕ ਜਦੋਂ ਤੁਹਾਡੀ ਹਿਰਾਸਤ 'ਚ ਆਇਆ, ਕੋਈ ਬਰਾਮਦਗੀ ਵੀ ਹੋਈ ਉਹਦੇ ਕੋਲ?
ਨਹੀਂ, ਹਾਲੇ ਜੇ ਪੁੱਛਗਿੱਛ ਕਰ ਰਹੇ ਹਾਂ ਜੀ, ਜੋ ਆਊਗਾ ਸਾਹਮਣੇ ਫਿਰ ਤੁਹਾਨੂੰ ਦੱਸਾਂਗੇ ਕੋਰਟ ਤੋਂ ਰਿਮਾਂਡ ਲੈ ਕੇ।
ਇਹ ਕਿਹਦਾ ਸਾਥੀ ਸੀ ਇਹ?
ਹਾਂਜੀ।
ਕਿਹਦਾ ਸਾਥੀ ਸੀ ਇਹ?
ਇਹ 39 ਨੰਬਰ ਮੁਕੱਦਮੇ ਦੇ ਵਿੱਚ ਜਿਹੜਾ ਕੇਸ ਆ, ਜਿਹਦੇ ਵਿੱਚ ਥਾਣੇ ਅਜਨਾਲੇ ਉੱਤੇ ਹਮਲਾ ਹੋਇਆ, ਅੰਮ੍ਰਿਤਪਾਲ ਵਾਲਾ ਕੇਸ, ਉਹਦੇ ਵਿੱਚ ਇਨਵੋਲਵਡ ਹੈ।
ajnala ਪੁਲਿਸ ਸਟੇਸ਼ਨ ਉੱਤੇ ਵਾਰਿਸ ਪੰਜਾਬ ਦੇ ਪ੍ਰਧਾਨ ਅੰਮ੍ਰਿਤਪਾਲ ਦੇ ਹਜ਼ਾਰਾਂ ਸਮਰਥਕਾਂ ਨੇ ਘੇਰ ਲਿਆ ਸੀ। ਇਸ ਦੌਰਾਨ ਉਹਨਾਂ ਪਾਸੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬੀੜ ਵੀ ਸੀ। ਅਜਿਹੇ ਵਿੱਚ ਪੁਲਿਸ ਜਵਾਨ ਪਿੱਛੇ ਹਟ ਗਏ। ਅੰਮ੍ਰਿਤਪਾਲ ਸਿੰਘ ਆਪਣੇ ਸਮਰਥਕ ਲਵਪ੍ਰੀਤ ਤੂਫਾਨ ਦੇ ਖਿਲਾਫ ਕੇਸ ਦਰਜ ਕਰਨ ਦਾ ਵਿਰੋਧ ਕਰ ਰਿਹਾ ਸੀ। ਉਸਨੇ ਪ੍ਰਦਰਸ਼ਨ ਦਾ ਐਲਾਨ ਕੀਤਾ ਸੀ, ਜਿਸ ਤੋਂ ਬਾਅਦ 23 ਫਰਵਰੀ ਨੂੰ ਅੰਮ੍ਰਿਤਪਾਲ ਆਪਣੇ ਹਜ਼ਾਰਾਂ ਸਮਰਥਕਾਂ ਦੇ ਨਾਲ ajnala ਪੁਲਿਸ ਥਾਣੇ ਪਹੁੰਚਿਆ ਸੀ। ਕਈ ਘੰਟਿਆਂ ਤੱਕ ajnala ਥਾਣਾ ਅੰਮ੍ਰਿਤਪਾਲ ਸਿੰਘ ਤੇ ਉਸਦੇ ਸਾਥੀਆਂ ਦੇ ਕਬਜ਼ੇ ਵਿੱਚ ਰਿਹਾ। ਅੰਤ ਵਿੱਚ ਪੁਲਿਸ ਨੇ ਲਵਪ੍ਰੀਤ ਤੂਫਾਨ ਨੂੰ ਛੱਡਣ ਦਾ ਫੈਸਲਾ ਲਿਆ। amritsar ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ, Amritsar Kesari. ਅੰਮ੍ਰਿਤਪਾਲ ਦੇ ਇੱਕ ਹੋਰ ਸਾਥੀ, ਜਿਸ ਦਾ ਨਾਮ ਕੁਲਵੰਤ ਸਿੰਘ ਦੱਸਿਆ ਜਾ ਰਿਹਾ ਹੈ, ਉਸ ਦੀ ਗ੍ਰਿਫਤਾਰੀ ਕਰ ਲਈ ਗਈ ਹੈ। ਦੱਸਿਆ ਹੀ ਜਾ ਰਿਹਾ ਹੈ ਕਿ ਉਸ ਨੂੰ ajnala ਦੇ ਕੋਰਟ ਵਿੱਚ ਪੇਸ਼ ਕੀਤਾ ਗਿਆ ਹੈ, ਜਿੱਥੇ 4 ਦਿਨ ਦਾ ਰਿਮਾਂਡ ਮਿਲ ਗਿਆ ਹੈ। ajnala ਪੁਲਿਸ ਸਟੇਸ਼ਨ ਉੱਤੇ 23 ਫਰਵਰੀ ਨੂੰ ਵਾਰਿਸ ਪੰਜਾਬ ਦੇ ਪ੍ਰਧਾਨ ਅੰਮ੍ਰਿਤਪਾਲ ਸਿੰਘ ਨੇ ਆਪਣੇ ਸਮਰਥਕਾਂ ਦੇ ਨਾਲ ਮਿਲ ਕੇ ਪੁਲਿਸ ਸਟੇਸ਼ਨ ਨੂੰ ਘੇਰ ਲਿਆ ਸੀ। ਇਸ ਮਾਮਲੇ ਦੇ ਵਿੱਚ FIR number 39 ਦਰਜ ਹੈ। ਪੁਲਿਸ ਨੇ ਇਸੀ ਮਾਮਲੇ ਦੇ ਵਿੱਚ ਅੰਮ੍ਰਿਤਪਾਲ ਸਿੰਘ ਨੂੰ ਗ੍ਰਿਫਤਾਰ ਕਰਕੇ NSA ਲਗਾ ਕੇ ਡਿਬਰੂਗੜ੍ਹ ਜੇਲ੍ਹ ਵਿੱਚ ਭੇਜ ਦਿੱਤਾ ਸੀ। ਉੱਥੇ ਹੀ ਉਸ ਦੇ ਹੋਰ 9 ਸਾਥੀ ਵੀ ਡਿਬਰੂਗੜ੍ਹ ਜੇਲ੍ਹ ਵਿੱਚ ਹੀ ਬੰਦ ਨੇ। ਹਾਲਾਂਕਿ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਉਹਨਾਂ ਵੱਲੋਂ ਲਗਾਈ ਗਈ ਐਪਲੀਕੇਸ਼ਨ ਨੂੰ ਵੀ ਰਿਜੈਕਟ ਕਰ ਦਿੱਤਾ ਹੈ। ਇਸੇ ਵਿਚਾਲੇ ਹੁਣ amritsar ਦੇ ਦਿਹਾਤੀ ਪੁਲਿਸ ਨੇ ਸੰਗਰੂਰ ਤੋਂ ਅਜੀਤ ਸਿੰਘ ਨੂੰ ਗ੍ਰਿਫਤਾਰ ਕੀਤਾ ਹੈ। ਫਿਲਹਾਲ ਉਸ ਨੂੰ ਵੀ ਹਿਰਾਸਤ ਵਿੱਚ ਲੈ ਕੇ ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਜਲਦ ਹੀ ajnala ਕੋਰਟ ਵਿੱਚ ਉਸ ਨੂੰ ਪੇਸ਼ ਕੀਤਾ ਜਾਵੇਗਾ।
ਤਰ੍ਹਾਂ ਫੜਿਆ ਗਿਆ, ਕਿਹੜੇ ਕੇਸ ਫੜਿਆ ਗਿਆ?
ਕੁਲਵੰਤ ਸਿੰਘ ਨਾਂ ਦਾ ਵਿਅਕਤੀ ਆ, ਮੁਕਤਸਰ ਜ਼ਿਲ੍ਹੇ ਨਾਲ ਸੰਬੰਧਿਤ, ਆਸਾ ਬੁੱਟਰ ਪਿੰਡ ਦਾ, ਤੇ 39 ਨੰਬਰ FIR ਆ ਅਜਨਾਲੇ ਥਾਣੇ ਵਿੱਚ ਰਜਿਸਟਰ, ਉਹਦੇ ਵਿੱਚ ਫੜਿਆ ਗਿਆ ਜੀ।
ਇਹਨੂੰ ਕਿਸ ਤਰ੍ਹਾਂ ਫੜਿਆ ਗਿਆ, ਕੀ ਸੀਗਾ ਇਹਦਾ ਰੋਲ, ਕੀ ਸੀ ਇਹਦਾ?
ਰੋਲ ਇਹਦੇ ਵਿੱਚ 39 ਨੰਬਰ ਮੁਕੱਦਮੇ ਦੇ ਵਿੱਚ ਨੋਮੀਨੇਟਡ ਅਕਿਊਜ਼ਡ ਹੈ ਇੱਕ, ਜਿਹਦੀ ਪੁਲਿਸ ਭਾਲ ਕਰ ਰਹੀ ਸੀ ਤੇ ਜਿਹਨੂੰ ਕੱਲ੍ਹ ਗ੍ਰਿਫਤਾਰ ਕਰ ਲਿਆ ਗਿਆ।
ਹੁਣ ਕੀ ਕੀਤਾ ਜਾ ਰਿਹਾ ਉਹਦਾ ਜੀ?
ਹੁਣ ਇਹਨੂੰ ਜੀ ਕੋਰਟ ਵਿੱਚ ਪੇਸ਼ ਕਰਕੇ ਅਗਲੀ ਇਨਵੈਸਟੀਗੇਸ਼ਨ ਸਾਰੀ ਕੀਤੀ ਜਾਊਗੀ ਰਿਮਾਂਡ ਲੈ ਕੇ।
ਹੁਣ ਤੱਕ ਜਦੋਂ ਤੁਹਾਡੀ ਹਿਰਾਸਤ 'ਚ ਆਇਆ, ਕੋਈ ਬਰਾਮਦਗੀ ਵੀ ਹੋਈ ਉਹਦੇ ਕੋਲ?
ਨਹੀਂ, ਹਾਲੇ ਜੇ ਪੁੱਛਗਿੱਛ ਕਰ ਰਹੇ ਹਾਂ ਜੀ, ਜੋ ਆਊਗਾ ਸਾਹਮਣੇ ਉਹ ਫਿਰ ਤੁਹਾਨੂੰ ਦੱਸਾਂਗੇ ਕੋਰਟ ਤੋਂ ਰਿਮਾਂਡ ਲੈ ਕੇ।
ਇਹ ਕਿਹਦਾ ਸਾਥੀ ਸੀਗਾ ਇਹ?
ਹਾਂਜੀ?
ਕਿਹਦਾ ਸਾਥੀ ਸੀ ਇਹ?
ਇਹ 39 ਨੰਬਰ ਮੁਕੱਦਮੇ ਦੇ ਵਿੱਚ ਜਿਹੜਾ ਕੇਸ ਆ, ਜਿਹਦੇ ਵਿੱਚ ਥਾਣੇ ਅਜਨਾਲੇ ਉੱਤੇ ਹਮਲਾ ਹੋਇਆ, ਅੰਮ੍ਰਿਤਪਾਲ ਵਾਲਾ ਕੇਸ, ਉਹਦੇ ਵਿੱਚ ਇਨਵੋਲਵ ਹੈ।
ajnala ਪੁਲਸ ਸਟੇਸ਼ਨ ਉੱਤੇ ਵਾਰਿਸ ਪੰਜਾਬ ਦੇ ਪ੍ਰਧਾਨ ਅੰਮ੍ਰਿਤਪਾਲ ਦੇ ਹਜ਼ਾਰਾਂ ਸਮਰਥਕਾਂ ਨੇ ਘੇਰ ਲਿਆ ਸੀ। ਇਸ ਦੌਰਾਨ ਉਹਨਾਂ ਪਾਸੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਵਿੱਤਰ ਬੀੜ ਵੀ ਸੀ। ਅਜਿਹੇ ਵਿੱਚ ਪੁਲਿਸ ਜਵਾਨ ਪਿੱਛੇ ਹਟ ਗਏ। ਅੰਮ੍ਰਿਤਪਾਲ ਸਿੰਘ ਆਪਣੇ ਸਮਰਥਕ ਲਵਪ੍ਰੀਤ ਤੂਫਾਨ ਦੇ ਖਿਲਾਫ ਕੇਸ ਦਰਜ ਕਰਨ ਦਾ ਵਿਰੋਧ ਕਰ ਰਿਹਾ ਸੀ। ਉਸਨੇ ਪ੍ਰਦਰਸ਼ਨ ਦਾ ਐਲਾਨ ਕੀਤਾ ਸੀ, ਜਿਸ ਤੋਂ ਬਾਅਦ 23 ਫਰਵਰੀ ਨੂੰ ਅੰਮ੍ਰਿਤਪਾਲ ਆਪਣੇ ਹਜ਼ਾਰਾਂ ਸਮਰਥਕਾਂ ਦੇ ਨਾਲ ajnala ਪੁਲਿਸ ਥਾਣੇ ਪਹੁੰਚਿਆ ਸੀ। ਕਈ ਘੰਟਿਆਂ ਤੱਕ ajnala ਥਾਣਾ ਅੰਮ੍ਰਿਤਪਾਲ ਸਿੰਘ ਤੇ ਉਸਦੇ ਸਾਥੀਆਂ ਦੇ ਕਬਜ਼ੇ ਵਿੱਚ ਰਿਹਾ। ਅੰਤ ਵਿੱਚ ਪੁਲਿਸ ਨੇ ਲਵਪ੍ਰੀਤ ਤੂਫਾਨ ਨੂੰ ਛੱਡਣ ਦਾ ਫੈਸਲਾ ਲਿਆ। amritsar ਤੋਂ ਗੁਰਪ੍ਰੀਤ ਸਿੰਘ ਦੀ ਰਿਪੋਰਟ, Amritsar Kesari.